ਚੰਗਾ ਤੈਨੂੰ ਕੱਟ ਤੂੰ ਹੀ ਝੂੜਾ ਹੈ ਮੈਂ ਝੂੜਾ ਸੁੱਕਿਆ ਹੈ ਜੱਟ ਆਪਾਂ ਪਹਿਲਾਂ ਹੀ ਤੂੰ ਝੂੜਾ ਹੈ ਮੈਂ ਦੱਸਾਂ ਭਾਗਾਂ ਜਬਾਨ ਨਾਲ ਕੂਤ ਨਹੀਂ ਮੈਂ ਦੱਸਾਂ ਉਹਦਾ ਪੁੱਤ ਬਾਹਰ ਆ ਉਹਦਾ ਪੁੱਤ ਬਾਹਰ ਆ ਤੇ ਪੁੱਤੀ ਦੇ ਪਿੰਡੋਂ ਬਾਹਰ ਆ ਤੇ ਪੁੱਤੀ ਦੇ ਪਿੰਡੋਂ ਬਾਹਰ ਆ ਅਹੀਂ ਤੈਨੂੰ ਮਮਾ ਤੂੰ ਹੀ ਜੱਟ ਤਖੜੇ ਰੋ ਕਿੱਡੇ ਕੇ ਤਖੜੇ ਰੋ ਤੂੰ ਹੀ ਜੱਟ ਤਖੜੇ ਰੋ ਕਿੱਡੇ ਕੇ ਤਖੜੇ ਰੋ ਕੋੜੀਆਂ ਦਾ ਭਰਦਾ ਮੰਮਾ ਹੀ ਕਰੇ ਪਿਆਰ ਨਾਲ ਦੇ ਨਾਲ ਗੱਲ ਕਰਨ ਮੰਮਾ ਹੀ ਕਰੇ ਪਿਆਰ ਨਾਲ ਗੱਲ ਕਰਨ ਉਹ ਤਾਂ ਜੜੀਆਂ ਸਮਝ ਕੇ ਪਿਆਰ ਪੈਰ ਦੀ ਸਮਝ ਕੇ ਮੈਂ ਚੱਲਦਾ ਸਮਝ ਕੇ ਜੁੱਤੀ ਪੈਰ ਦੀ ਸਰਕਾਰ ਗੱਲ ਜਿੰਦਾ ਟੂੜੇ ਨੂੰ ਟੂੜਾ ਸੰਦਰੀਆਂ ਨਾਲ ਸਰਕਾਰ ਗੱਲ ਜਿੰਦਾ ਟੂੜੇ ਨੂੰ ਟੂੜਾ ਜਿਹੜਾ ਛੋੜਾ ਤਾਂ ਨਾ ਪੈਰ ਦੀ ਜੁੱਤੀ ਹੁੰਦਾ ਵਾ ਜਿਹੜਾ ਕੋਹ ਭਾਈ ਦਾ ਕੋਹ ਆਰੇ ਅੰਦਰ ਵਾ ਉਹ ਭਾਈ ਦਾ ਕੋਹ ਜੱਟ ਦੇ ਘਰ ਆਵੇ ਤੇ ਕੋਹ ਆਰੇ ਅੰਦਰ ਭਾਈ ਦਾ ਉਹ ਜੱਟ ਦੇ ਘਰ ਆਵੇ ਤੇ ਕੋਹ ਆਰੇ ਅੰਦਰ ਭਾਈ ਦਾ ਕੱਲ ਤੂੰ ਪਤਾ ਕੀ ਨਾ ਕਾਚ ਨੂੰ ਪਿੰਡ ਜਾ ਕੇ ਵੇਖ ਲੈ ਪਿੰਡੋਂ ਬਾਹਰ ਸਿਆ ਉਹ ਕਿੱਧਰ ਆਉਂਦੇ ਏ ਪਿੰਡੋਂ ਬਾਹਰ ਸਿਆ ਉਹ ਕਿੱਧਰ ਆਉਂਦੇ ਏ ਪਿੰਡੋਂ ਬਾਹਰ ਇਹਦੇ ਨੇ ਵੀ ਤੇ ਆਇਆ ਪਿੰਡੋਂ ਬਾਹਰ ਨਿਕਲ ਨਾਲ ਤੂੰ ਵੀ ਹੈਪੀ ਤੂੰ ਵੀ ਨਿਕਲ ਪਤਾ ਕਿਹਨਾਂ ਝੂੜਾ ਕੁੱਤਾ ਝੂੜਾ ਪੈਰ ਦੀ ਕੋਈ ਜਿਹਾਉਣ ਵਾਲਾ ਝੂੜਾ ਹੁੰਦਾ ਈ ਕਿੱਥੇ ਵੇਖਣਾ ਏ ਕਿਹਨਾਂ ਝੂੜਾ ਕੁੱਤਾ ਝੂੜਾ ਉਹ ਝੂੜਾ ਕੋਈ ਜਿਹਾਉਣ ਵਾਲਾ ਝੂੜਾ ਹੁੰਦਾ ਈ ਕਿੱਥੇ ਵੇਖਣਾ ਏ ਦੱਸ ਸੋਸ਼ਲ ਮੀਡੀਆ ਤੇ ਇੱਕ ਆਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪਿੰਡ ਦੇ ਸਰਪੰਚ ਤੇ ਹੀ ਜਾਤੀ ਸੂਚਕ ਸ਼ਬਦ ਬੋਲਣ ਦੇ ਇਲਜ਼ਾਮ ਲਗਾਈ ਗਏ ਨੇ ਤੇ ਦਲਿਤ ਭਾਈਚਾਰੇ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਰੋਸ ਹੈ ਰਾਜਸਥਾਨ ਦੇ ਅਧੀਨਾਂ ਦਾ ਪਿੰਡ ਸਰੰਗੜਾ ਜਿੱਥੇ ਦਾ ਇਹ ਮਾਮਲਾ ਜਿੱਥੇ ਐਸੀ ਪਰਿਵਾਰ ਦੇ ਵੱਲੋਂ ਕੋਈ ਆਡੀਓ ਵਾਇਰਲ ਕੀਤੀ ਗਈ ਤੇ ਦੱਸਿਆ ਜਾ ਰਿਹਾ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਕਹਿੰਦਿਆਂ ਹੋਇਆਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਪਰ ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੇ ਆਗੂ ਵੀ ਨਾਲ ਆਖ ਹਾਲਾਂਕਿ ਦੂਜੀ ਤਰ ਦੇ ਵੱਲੋਂ ਲੱਗੇ ਗਏ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਸਰਪੰਚ ਦੇ ਪ੍ਰਾਦਾਇਕ ਕਹਿਣਾ ਹੈ ਕਿ ਸਰਪੰਚ ਦੀ ਫੋਟੋ ਲਗਾ ਕੇ ਆਡੀਓ ਵਾਇਰਲ ਕੀਤੀ ਗਈ ਹੈ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਮਾਨਹਾਨੀ ਦਾ ਕੇਸ ਕਰਾਂਗੇ ਹਾਂਜੀ ਵੀਰ ਆਪਣਾ ਨਾਮ ਬੱਸ ਕੇ ਜਿਹੜਾ ਪਿੰਡ ਕੀ ਗੱਲ ਹੋ ਗਈ ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਮੈਂ ਪਿੰਡ ਸਾਰੰਡਾ ਦਾ ਵਾਸੀ ਹਾਂ ਤੇ ਵੇਖੋ ਜੀ ਗੱਲ ਕੋਈ ਵੀ ਨਹੀਂ ਹੋਈ ਗੱਲ ਇਹ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਡੀਗੜ੍ਹ ਬਣਾਉਣਾ ਹੈ ਤੇ ਮੈਂ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਹਾਂ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਵੇਖੋ ਜੀ ਨਾਉ ਵਿੱਚ ਮੈਂ ਕਿਸੇ ਦਾ ਨਾਮ ਲਿਆ ਨਾਮ ਵਿੱਚ ਕਿਉਂ ਗਲਤ ਕਿਹਾ ਤੇ ਇਹਨਾਂ ਕਿਆ ਵੀ ਮੈਂ ਕਿਸ ਨੂੰ ਮਿਲ ਕੇ ਗਾਲਾਂ ਕੱਢੀਆਂ ਵਾ ਕਿ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ ਹਾਂਜੀ ਜਿਹੜੇ ਤਾਂ ਹੁਣ ਫੋਨ ਕੀਤਾ ਗਿਆ ਤੁਹਾਡਾ ਉਹ ਕਿਹੜੀ ਸ਼ਬਦ ਬੋਲੇਗੇ ਉਹ ਕਿੰਨਾ ਬੋਲੇਗੇ ਵੇਖੋ ਜੀ ਉਹ ਜਿੰਨਾ ਵੀ ਗਲਤੇ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਹਾਂਜੀ ਇੱਕ ਹੈਗਾ ਸਾਹਬ ਸਿੰਘ ਪੁੱਤਰ ਰਾਜ ਸਿੰਘ ਰਾਜੂ ਸਿੰਘ ਹੈ ਇੱਕ ਹੈਗਾ ਇਹ ਕਰਨਬੀਰ ਸਿੰਘ ਉਹ ਤਦਲਬਾਕ ਸਿੰਘ ਤੇ ਇੱਕ ਹੈਗਾ ਜੀ ਸਰਪੰਚ ਦਾ ਪ੍ਰਗ ਗਰਜੀਤ ਸਿੰਘ ਕੀ ਕੀ ਗੱਲਾਂ ਕਹੀਆਂ ਜੀ ਆਪੇ ਵੇਖੋ ਜੀ ਸਾਨੂੰ ਉਹਦੇ ਵਿੱਚ ਬਹੁਤ ਹੀ ਮਨ ਲੱਕ ਮਾੜੇ ਸ਼ਬਦ ਬੋਲੇ ਚੋੜਾ ਕਿ ਆ ਵੀ ਗੋਏ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਕਿ ਰੱਖਦੇ ਅਸੀਂ ਵੀ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕਿ ਕਿਹਨੇ ਨੰਬਰ ਤੋਂ ਕੋਣ ਆਇਆ ਜੀ ਸਾਨੂੰ ਜੀ ਵੇਖੋ ਕਾਲ ਮਨਵਾਈ ਆ ਸਾਫ ਸਿੰਘ ਦੇ ਫੋਨ ਤੋਂ ਹਾਂਜੀ ਤੇ ਤੁਸੀਂ ਇਹ ਸਬਦ ਦਿਖਾ ਦਿੱਤੀ ਪੁਲਿਸ ਨੇ ਪੁਲਸ ਤੋਂ ਵੀ ਕਰ ਲਈ ਜੀ ਵੇਖੋ ਜੀ ਦਿਖਾ ਚਾਹੀਏ ਜੇ ਦਿੱਤੀ ਆ ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਕਿਨੇ ਦਿਨ ਹੋ ਗਏ ਅੱਜ ਮਨ ਕੇ 10 ਤਰੀਕ ਦੀ ਦਿਖਾ ਦਿੱਤੀ ਆ ਪਰ ਅੱਜ ਹਾਂਜੀ 5-6 ਦਿਨ ਹੋ ਗਏ ਪਰ ਅੱਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਅਸੂਤਾ ਸਾਹਿਬ ਆਏ ਨੇ ਕੀ ਕਰਨਾ ਚਾਹੋਗੇ ਤੇ ਵੇਖੋ ਜੀ ਅਸੀਂ ਤੇ ਇਹੀ ਇਹਨਾਂ ਗਾੜੀਆਂ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਜੀ ਹਾਂਜੀ ਭਾਈ ਆਪਣਾ ਨਾਮ ਦੱਸ ਕੇ ਤੇ ਅੱਜ ਦਾ ਕਿਹੜੀ ਪਿੰਡ ਜਾਇਓ ਕੀ ਵਾਪਰਾ ਕੀ ਕਰਨਾ ਕੀ ਸਹੀ ਹੈ ਮੇਰਾ ਨਾਮ ਕਵਲਜੀਤ ਸਿੰਘ ਹੋਤਾ ਪੰਜਾਬ ਪ੍ਰਧਾਨ बसपा ਅੰਬੇਡਕਰ ਪਾਰਟੀ ਅੱਜ ਹਲਕਾ ਰਾਇਆ ਸਾਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਿਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬਣਨ ਔਰ ਜੁੱਤੀ ਚ ਪਾਣੀ ਪਿਉਣ ਦੀ ਗੱਲ ਕਹਿਨ ਤੇ ਅੱਜ ਬਸਪਾ ਅਮਬੇਡਕਰ ਪਾਰਟੀ ਇਹਨਾਂ ਦੇ ਪਿੰਡ ਵਿਛਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਆ ਜਦੋਂ ਦੀ ਆਡੀਓ ਵਾਇਰਲ ਹੋਈ ਆ ਉਹਦਾ ਕਿੰਨਾ ਗਰੋਸ਼ ਪਾਇਆ ਜਾ ਰਿਹਾ ਹੁੰਦੇ ਬਾਰੇ ਤੁਹਾਡਾ ਜਦੋਂ ਬਸਪਾ ਅਮਬੇਡਕਰ ਪਾਰਟੀ ਦੇ ਹਲਕਾ ਇੰਚਾਰਜ ਰਾਇਸਾਂਸੀ ਦੇ ਕੋਲ ਗੁਰਪਿੰਦਰ ਸਿੰਘ ਜੱਜ ਜੀ ਕੋਲੇ ਮਸਲਾ ਪਹੁੰਚਿਆ ਉਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਜਦੋਂ ਮੇਰੇ ਧਿਆਨ ਚ ਲਿਆਂਦਾ ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਰੰਗੜੇ ਪਿੰਡ ਚ ਇੱਕ ਦਲਿਤ ਪਰਿਵਾਰ ਨਾਲ ਬਹੁਤ ਵੱਡਾ ਤੱਕਾ ਹੋਇਆ ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਕਿ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ ਅੱਜ ਦੇ ਸਮੇਂ ਚ ਕੋਈ ਜਾਤੀ ਸੂਚਕ ਨਹੀਂ ਬੋਲਦਾ ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਵੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲ ਤਣਾਟ ਲੋਕ ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਉਹਨਾਂ ਜਾਤ ਦੇ ਹੰਕਾਰਾਂ ਨੂੰ ਦੱਸਣਾ ਚਾਹੁੰਦਾ ਵੀ ਆਪਣੀਆਂ ਹਰਕਤਾਂ ਤੋਂ ਬਾਜ਼ਾਰ ਜਾਣ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਜਾ ਜਾਣ ਬਸਪਾ ਬੇੜਕਰ ਪਾਰਟੀ ਪੰਜਾਬ ਚ ਪੂਰੇ ਦਲਤਾਂ ਦੀ ਮੂਵਮੈਂਟ ਆ ਦਲਤਾਂ ਨੂੰ ਇਨਸਾਫ ਦਿਵਾਉਣ ਦੀ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਦਿਹਾਤੀ ਐਸਐਸਪੀ ਸਾਹਿਬ ਚਗਾਵੇਂ ਲੋਪੋ ਕੇ ਚਗਾਵੇਂ ਦੇ ਐਸਐਚਓ ਸਾਹਿਬ ਕੋ 10 ਤਰੀਕ ਦੀਆਂ ਕੰਪਲੇਂਟਾਂ ਗਈਆਂ ਮੈਸਚੋ ਸਾਹਿਬ ਨੂੰ ਬੇਨਤੀ ਕਰਦਾ ਜੇ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ ਤੁਹਾਡਾ ਫਰਜ ਬਣਦਾ ਸੀ ਉਸੇ ਟਾਈਮ ਫੋਰਨ ਐਕਸ਼ਨ ਕਰਨਾ ਇਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ سرمایہਦਾਰ ਲੋਕਾਂ ਨਾਲ ਮਿਲਿਆ ਹੋਇਆ ਆ ਪ੍ਰਸ਼ਾਸਨ ਵੀ سرمایہਦਾਰ ਲੋਕਾਂ ਦੀ ਗੱਲ ਕਰਦਾ ਆ ਪ੍ਰਸ਼ਾਸਨ ਕੋ ਜਦੋਂ ਤਰਕਾਸ ਸੈਕਟ ਦੀ ਕੀਤੀ ਜਾਂਦੀ ਆ ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋ ਸਬੂਤ ਕੀ ਆ ਮੈਂ ਐਸਚੋ ਸਾਹਿਬ ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਕਿ ਐਸਐਸਪੀ ਸਾਹਿਬ ਇਹਨਾਂ ਕੋ ਤੇ ਰਿਕਾਰਡਿੰਗ ਵੀ ਆ ਤੁਸੀਂ ਰਿਕਾਰਡਿੰਗ ਕਾਰ ਡਿਟੇਲ ਕਢਾਓ ਵੀ ਇਹ ਕਿਹੜਾ ਮਨੁੱਖ ਗੰਦੀ ਸ਼ਬਦਾਵਲੀ ਵਰਤ ਰਿਹਾ ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਿਵਾ ਦੇਣਾ ਚਾਹੀਦਾ ਈ ਪਰ ਤੁਸੀਂ ਕਿਹੜੇ ਸਮੇਂ ਦੀ ਵੀਡੀਓ ਕਰ ਰਹੇ ਜੋ ਕੀ ਵਿਸ਼ਾਲਜੀਤ ਨੂੰ ਮਾਰ ਦੇਣਾ ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ ਇਹ ਮੂਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ ਤੇ ਅਧਿ ਜਾਊਗੀ ਹਾਂਜੀ ਕਰਨੀ ਚਾਹੁੰਨਾ ਸਾਰਿਆਂ ਦੀ ਰਾਣੋ ਸਰ ਜਿੰਨੇ ਵੀ ਇਹ ਸੋਸ਼ਲ ਮੀਡੀਆ ਚਲਾਉਂਦੇ ਜਿਹੜੀ ਆ ਫੋਟੋ ਆ ਜਿਹੜੇ ਉੱਤੇ ਲਿਖਿਆ ਅਵਤਾਰ ਸਿੰਘ ਲਾਲੀ ਗਾਲਾਂ ਕੱਢ ਰਿਹਾ ਬੇਨਤੀ ਆ ਕਿ ਇਹ ਫੋਨ ਨਾ ਕੇ ਇਹਨੂੰ ਕਰੋ ਨਾ ਕੋ ਮਾੜਾ ਕਮੈਂਟ ਲਿਖੋ ਸਰਪੰਚ ਸਾਹਿਬ ਦੀ ਬਿਲਕੁਲ ਆਵਾਜ਼ ਨਹੀਂ ਆ 100 ਨਹੀਂ 110% ਮੈਂ ਆਨਾ ਵਾਂ ਵੀ ਇਹ ਆਵਾਜ਼ ਨਹੀਂ ਆ ਇਹਨਾਂ ਪਿੰਡ ਵਾਲੇ ਵੀਰਾਂ ਨੂੰ ਵੀ ਪਤਾ ਵੀ ਉਹਦੀ ਆਵਾਜ਼ ਨਹੀਂ ਆ ਪਰ ਬਦਨਾਮ ਨਾ ਕਰੋ ਨਜਾਇਜ਼ ਸੋਸ਼ਲ ਮੀਡੀਆ ਦੇ ਨਾਲ ਆਖੀ ਜੇ ਉਹ ਸਰਪੰਚ ਗਾਲਾਂ ਕੱਢੀ ਜਾਂਦਾ ਆਡੀਓ ਕਿਸੇ ਦੀ ਆ ਫੋਟੋ ਸਰਪੰਚ ਦੀ ਲਾਤੀ ਆ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਕੋਈ ਵੀ ਵੀਰ ਫੋਨ ਨਾ ਕਰੋ ਕੋਈ ਕਮੈਂਟ ਨਾ ਕਰੋ ਇਹ ਸਾਰਾ ਫੇਕ ਜੇ ਝੂਠਾ ਜੇ ਸਰਪੰਚ ਦੀ ਫੋਟੋ ਲਾ ਕੇ ਤੇ ਆਡੀਓ ਕਿਸੇ ਦੀ ਲਾਈ ਆ ਇਹ ਵੀਰ ਆਪੇ ਹੀ ਦੱਸਣ ਉਹ ਆਡੀਓ ਕਦੀ ਆ ਸਰਪੰਚ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ ਹਾਂ ਤਾਂ ਜਾਰੀ ਤਿੰਨ ਸਾਡੇ ਮੈਂਬਰ ਆ ਚਾਰ ਉਧਰ ਅਸੀਂ ਭਾਈ ਚਾਰੇ ਕਰੇ ਸਾਰੇ ਸਾਡੇ ਨਾਲ ਬੋਲਦੇ ਸਾਰੇ ਹੁੰਦੇ ਆ ਫਿਰ ਵਾਲਮੀਕ ਮੰਦਿਰ ਜਿਹੜਾ ਵਾ ਸਾਡੇ ਸਰਪੰਚ ਮੇਰੇ ਪਿਤਾ ਜੀ ਜਦੋਂ ਸਰਪੰਚ ਸੀ ਪਹਿਲਾਂ ਅਸੀਂ ਥਾਂ ਦਿੱਤਾ ਵਾ ਫਿਰ ਉਹਦਾ ਨੀਂਹ ਪੱਥਰਾਂ ਹੀ ਖੁਦ ਰੱਖਿਆ ਵਾ ਉਹਨੂੰ ਤੇ ਗ੍ਰਾਂਟ ਲੈ ਕੇ ਦਿੱਤੀ ਆ ਹਰੇਕ ਵਾਲਮੀਕ ਜਿਹੜਾ ਆਪਣਾ ਦਿਹਾੜਾ ਮਨਾਉਂਦੇ ਆ ਇੱਥੇ ਮੇਲਾ ਮਨਾਉਂਦੇ ਆ ਜੋੜ ਮੇਲਾ ਆਈ ਉੱਥੇ ਜਾਂਦੇ ਆ ਸਾਨੂੰ ਮਾਣ ਸਨਮਾਨ ਦਿੰਦੇ ਆ ਪਿੰਡ ਦੇ ਵਿੱਚੋਂ ਸਾਨੂੰ ਇਕੱਲਿਆਂ ਨੂੰ ਇਹ ਸਾਦਕੇ ਸਰੂਪਾ ਦਿੰਦੇ ਆ ਵੀ ਤੁਸੀਂ ਬਣਾ ਕੇ ਦਿੱਤਾ ਅੱਜ ਸਾਡੇ ਹੀ ਉਲਟ ਬੋਲੀ ਜਾਂਦੇ ਆ ਕੀ ਉਲਟ ਬੋਲੀ ਜਾਂਦੇ ਨੇ ਸਾਰੇ ਲੋਕ ਨਹੀਂ ਮਾੜੇ ਮੈਂਦਾ ਸਾਰੇ ਵਾਲਮੀਕ ਭਾਈਚਾਰੇ ਕਦੇ ਲੋਕ ਨਹੀਂ ਮਾੜੇ ਸਾਰੇ ਮੈਂ ਵੀ ਸਿੱਖਦੇ ਪਰ ਦੋ ਚਾਰ ਬੰਦਿਆਂ ਨੇ ਅੱਗ ਲਾ ਕੇ ਉਹਨਾਂ ਪਤਾ ਨਹੀਂ ਕਿੰਨੇ ਗਜਰਾ ਚੱਲ ਜਣਾ ਉਹਨਾਂ ਸਾਰੀ ਕੌਮ ਨੂੰ ਦੋ ਫਾੜਨ ਕਰਨ ਤੇ ਤੁੱਲੇ ਹੋਏ ਨੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਰਪੰਚ ਦਾ ਫੋਟੋ ਸਰਪੰਚ ਦੀ ਲਾਈ ਜੇ ਆਡੀਓ ਕਿਸੇ ਦੀ ਜੇ ਕੋਈ ਆਡੀਓ ਨਾਲ ਸੰਬੰਧ ਨਹੀਂ ਪਤਾ ਨਹੀਂ ਕਿਹਦੀ ਆ ਤੇ ਇਹਨਾਂ ਸਰਪੰਚ ਸਾਹਿਬ ਨੂੰ ਹੁਣ ਕੋਈ ਕਮੈਂਟ ਨਾ ਕਰੇ ਸਰਪੰਚ ਸਾਹਿਬ ਦੀ ਫੋਟੋ ਤੇ ਮੈਂ ਬੇਨਤੀ ਕਰਨਾ ਕੋਈ ਫੋਨ ਨਾ ਕਰੇ ਹਾਲੀ ਵੀ ਤੇ ਆਪਣਾ ਨਾਮ ਦੱਸਦੇ ਮੇਰਾ ਨਾਮ ਗੁਰਜੀਤ ਸਿੰਘ ਜੀ ਸਰਪੰਚ ਸਾਹਿਬ ਦੇ ਕਿ ਲਾਦੇ ਸਰਪੰਚ ਸਾਹਿਬ ਦਾ ਮੈਂ ਛੋਟਾ ਭਰਾ ਜੀ ਇਹ ਕਿ ਮਾਅਬਲਾ ਵੱਡੇ ਪੇੜ ਦੀ ਆਡੀਓ ਆ ਬਈ ਕੀ ਇਹ ਸਾਰਾ ਮਾਅਬਲਾ ਸਰ ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲਿਓ ਆਪਸ਼ਬਦ ਜਿਹੜੇ ਸੀ ਨਾ ਉਹ ਚਲਾਏ ਜਾ ਰਹੇ ਸੀ ਕੀ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਏ ਆ ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਆਗੇ ਸੀ ਠੀਕ ਆ ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਾਰੇ ਪੰਜਾਬ ਦੇ ਸਾਰੇ ਵਰਲਡ ਦੇ ਬਦਨਾਮ ਕੀਤਾ ਗਿਆ ਅਸੀਂ ਉਸ ਤੇ ਵਾਸਤੇ ਉਹ ਹੈਸੀਅਤ ਨੇ ਸਰਪੰਚ ਨੇ ਪੇਣ ਦੇ ਤੇ ਮੋਦ ਪਰ ਬੰਦੇ ਅਸੀਂ ਉਹਨਾਂ ਤੇ ਮਾਨਾਣੀ ਦਾ ਕੇਸ ਕਰਾਂਗੇ ਬੰਦਿਆਂ ਤੇ 22 ਨੇਮ ਕਰਾਂਗੇ 8-10 ਬੰਦਿਆਂ ਦੇ ਅਸੀਂ ਕੋਰਟ ਚ ਜਾ ਰਹੇ ਹਾਂ ਪਰसों ਤੋਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਕੋਰਟ ਚ ਮਾਨਾਣੀ ਦਾ ਕੇਸ ਕਰਕੇ ਇਹਨਾਂ ਨੂੰ ਸਾਹਮਣੇ ਭੇਜਾਂਗੇ ਡੰਗ ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ ਤੁਹਾਡੇ ਵੀ ਕੋ ਰੋਲ ਹੈਗਾ ਦਾ ਤੁਹਾਡਾ ਵੀ ਕੋ ਤੁਸੀਂ ਕਿਸੇ ਕੋਲ ਮੜ ਚੰਗਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਵਾ ਕਿਸੇ ਨੂੰ ਆਪਸ਼ਬਦ ਕਹੇ ਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ ਪਰੇ ਵੀ ਕੀ ਆ ਜਿਆ ਵੀ ਸਪੰਦਰ ਭਰਾਵ ਨੂੰ ਵੀ ਤਤਕੀਤੀਆਂ ਵੀ ਅੰਗੋਲੀਆਂ ਬਾਹਰ ਆ ਕੇ ਤੁਹਾਨੂੰ ਦੇਖਾਂ ਉਹ ਵਿਖਾ ਦੇ ਮੈਂ ਰਿਕਾਰਡਿੰਗ ਕੀਤੀ ਆ ਕੋਈ ਜਾਂਕ ਮੈਂ ਕਿਸ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ ਮੈਂ ਕਿਸੇ ਨਾ ਮੇਰੀ ਫੋਨ ਤੇ ਗੱਲ ਨਹੀਂ ਹੋਈ ਮੈਂ ਨਾ ਕਿਤੇ ਵੇਖੀ ਆ ਗੱਲ ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸ ਦੀ ਤੇ ਤੁਹਾਡੇ ਦੇ ਜਾਂਕ ਲਗਾ ਰਹੇ ਨੇ ਇਲਜ਼ਾਮ ਜੀ ਐਵੇਂ ਹੀ ਜਾਣ ਕੇ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ ਉਹਦੇ ਵਿੱਚ ਇਹਨਾਂ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਅਗਰੋ ਤੇ ਹੈਪੀ ਸਿੰਘ ਅਲੋ ਦੋਵਾਂ ਲੋਕ ਕਮੈਂਟ ਪਾਇਆ ਗਿਆ ਗੁਜਰਾਤ ਰਹਿੰਦੇ ਹੀ ਹੋ ਪਿੰਡੋਂ ਗੱਲ ਚੱਲ ਗਈ ਹੀ ਉਹ ਕਿ ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੂ ਆ ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕਿ ਵੈਸ਼ਨੂ ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ ਕਸਲੇ ਸਾਡੇ ਇੱਕ ਮੁੰਡੇ ਨੇ ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੂ ਆ ਕਿ ਨਹੀਂ ਵੈਸ਼ਨੂ ਇਹ ਤੋਂ ਵਾਦ ਸ਼ੇਡਾ ਫਿਰ 2 ਮਹੀਨੇ ਕੋਈ ਵਾਦ ਨਹੀਂ ਹੋਇਆ ਕੋਈ ਗੱਲ ਨਹੀਂ ਹੋਈ ਨਾ ਅਸੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ ਨਾ ਉਹਨੇ ਕਮੈਂਟ ਕੀਤਾ ਉਹ ਬੰਦੇ ਨੇ ਕਮੈਂਟਾਂ ਲਈ ਹਰ ਕਿਸੇ ਲਈ ਖੁੱਲ੍ਹਦੀ ਹੈ ਕਮੈਂਟ ਕੋਈ ਵੀ ਕਰ ਸਕਦਾ ਕਿਸੇ ਵੀ ਨਹੀਂ ਕਰ ਸਕਦਾ ਕਮੈਂਟ ਕੋਈ ਗੱਲ ਨਹੀਂ ਉਹਨੇ ਕਮੈਂਟ ਕੀਤਾ ਅਸੀਂ ਉਹਨੂੰ ਇਹੋ ਕਮੈਂਟ ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ ਉਹ ਗੁਜਰਾਤ ਤੋਂ ਬੇਟਾ ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ ਜੇ ਉਹ ਮੇਲੇ ਤੇ ਵੇਖਣ ਵਾਸਤੇ ਆਏ ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪ ਹੋ ਗਏ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾ ਕੇ ਤਿੰਨ ਬੰਦੇ ਸੀ ਉਹ ਇੱਕ ਹੈਪੀ ਇੱਕ ਵਿਸ਼ਾਲ ਤੇ ਇੱਕ ਹੋਰ ਹੀ ਉਹ ਆਪੇ ਦੱਸਣ ਕਿ ਤੀਜਾ ਬੰਦਾ ਕਿਹੜਾ ਵਾ ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿੰਨੇ ਕਮੈਂਟ ਲਿਖਿਆ ਹੈ ਕਰ ਲੈ ਜੋ ਕਰਨਾ ਮੈਂ ਤੇਰੇ ਪਿੰਡ ਦੇ ਇਹ ਮੈਨੂੰ ਜਾਣ ਲਈ ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ ਫਿਰ ਪਿੰਡ ਆਣ ਕੇ ਤੇ ਨਾ ਫੋਨ ਲਾ ਕੇ ਗਾਲੀ ਗਲੋਚ ਕੇ ਇਹ ਨਾ ਕਰਨਾ ਚਾਲੂ ਕਰਤਾ ਪਤਾ ਨਹੀਂ ਇਹਨਾਂ ਆਪ ਬਣਾਈਆਂ ਕਿੰਨੇ ਬਣਾਈਆਂ ਸਾਨੂੰ ਨਹੀਂ ਪਤਾ ਉਥੇ ਇਹਨਾਂ ਜਦੋਂ ਮੁੰਡੇ ਨੂੰ ਵਿਖਾਇਆ ਵਾ ਉਥੇ ਨਾ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਤਲ ਵਿਖਾਉਂਦੇ ਸੀ ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸੰਦ ਸਮਾਨ ਲਿਆਏ ਆ ਫੇਰ ਨਾ ਕਰ ਤੈਨੂੰ ਦੱਸਾਂਗੇ ਜਾਜੇ ਕਰੀ ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਨਾ ਆਈਡੀ ਬਣਾਈਆਂ ਸਾਡੇ ਕੋਲ ਸਕਰੀਨਸ਼ਾਟ ਦੇ ਉਹਦਾ ਸਕਰੀਨਸ਼ਾਟ ਦੇ ਸਾਰੇ ਪੁਲਿਸ ਸਟੇਸ਼ਨ ਲੋਪੋਗੇ ਦੇ ਕੇ ਆਏ ਆ ਉਹਦੇ ਵਿੱਚ ਇਹਨਾਂ ਫੇਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ ਗਾਲ੍ਹਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਆ ਗਈਆਂ ਹੁਣ ਇਹਨਾਂ ਬੰਬੀਆ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ ਫੇਕ ਆਈਡੀ ਬਣਾਈ ਬੰਬੀਆ ਗੈਂਗ ਦੀ ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ ਠੀਕ ਹੈ ਜੀ ਤੇ ਮੈਨੂੰ ਇਥੇ ਗਰੀਡੀ ਗਾਤੀ ਸੁਣ ਸ਼ਬਦ ਬੋਲੇਗੇ ਆ ਕਿਹੜਾ ਸ਼ਖਸ ਤੁਹਾਡਾ ਨਹੀਂ ਵੇਖੋ ਜੀ ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ ਇਹਨਾਂ ਹੀ ਵਾਇਰਲ ਕੀਤੀ ਆ ਇਹ ਪਛਾਣਨ ਕੌਣ ਆ ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ ਨਾ ਮੇਰੀ ਵਿੱਚ ਆਵਾਜ਼ ਆ ਮੇਰੀ ਆਵਾਜ਼ ਟੈਸਟ ਕਰਾ ਲਈਤੀ ਜਾਵੇ ਕਿ ਕਿਹੜਾ ਸਰਪੰਚ ਦੇ ਸਾਥੀ ਆ ਸਰਪੰਚ ਦੀ ਫੋਟੋ ਹੈਗੀ ਵੀ ਕੋਈ ਇੱਕ ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ ਇਹ ਜਿਹੜੀ ਬਰਾਦਰੀ ਹੈ ਮੈイビー ਸਿੱਖ ਬਰਾਦਰੀ ਹੈ ਵੀ ਸਾਡੇ ਸਾਥੀ ਹੀ ਆ ਸਾਰੇ ਜਿਹੜਾ ਮਰਜੀ ਹੋ ਸਕਦਾ ਜੀ 5000 ਦੀ ਆਬਾਦੀ ਹੈ 2800 ਵੋਟ ਆ ਸਾਡੇ ਪਿੰਡ ਦੀ ਕੋਈ ਵੀ ਹੋ ਸਕਦਾ ਵਾ ਇਹ ਪਛਾਣ ਲੈਣ ਇਹਨਾਂ ਨੂੰ ਵੀ ਜਿਆਦਾ ਪਤਾ ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਹੋ ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ ਆਵਾਜ਼ ਟੈਸਟ ਕਰਾ ਲੈਣ ਅਸੀਂ ਐਸਐਸਪੀ ਸਾਹਿਬ ਤੱਕ ਵੀ ਰਿਕੁਐਸਟ ਕੀਤੀ ਆ ਕਿ ਉਹ ਕਿਹਦੀ ਆਵਾਜ਼ ਆ ਮੰਗ ਕੀ ਕਰਦੇ ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਮ ਲਾ ਰਹੇ ਆ ਨਜਾਇਜ਼ ਨਹੀਂ ਸਾਡਾ ਨਾਮ ਲੈਣਾ ਦਾ ਜੇ ਹੱਕ ਸੱਚ ਦਾ ਹੋਣਾ ਚਾਹੀਦਾ ਵਾ ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਬਦੀਸ਼ ਕਰਨ ਤੇ ਫਿਰ ਕਾਰਵਾਈ ਕਰਨ ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ ਅਸੀਂ ਦਿੱਤੇ ਅੱਠ ਦਾ ਨਾਂ ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ ਉਹਨਾਂ ਦੇ ਕਾਰਵਾਈ ਕਰਾਵਾਂਗੇ ਉਹਨਾਂ ਦੇ ਮਾਨ ਨੀ ਦਾ ਕੇਸ ਕਰਾਂਗੇ ਅਹੀਂ ਆਪਣੇ ਪਿੰਡ ਦੀ ਬਹੁਤ ਬਨਾਮੀ ਹੋ ਰਹੀ ਸੀ ਪਿੰਡ ਦੀ ਬਨਾਮੀ ਹੋ ਰਹੀ ਹੈ ਜੀ ਬਿਲਕੁਲ ਹੀ ਦੋਹਾਂ ਭਾਈ ਚਰਕ ਸੰਝਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਹ ਚੱਲ ਜਣ ਤੇ ਲੜਾ ਲੜਾ ਮਰਾਦਨ ਲੱਗੇ ਲੋਕਾਂ ਨੂੰ ਮੈਨੂੰ ਇਹਦੇ ਬਾਰੇ ਕੀ ਮਤਲਬ ਆ ਸਰ ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਤਵਰ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੂਡ ਬੁਲਾਰਾ ਤੇ ਬਹਿਸ ਵੱਜੀ ਹੋਈ ਹੈ ਜਿਹਨਾਂ ਸਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ ਚ ਇਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਬੰਦੀ ਕਾਰਵਾਈ ਕੀਤੀ ਜਾਵੇ। ਜਿੱਦੋ ਜਿਵੇਂ ਕਹਿ ਰਹੇ ਕੋ ਬੰਬੀਆ ਗਾਂ ਗੂੰ ਦਾ ਨਾਂ ਨਾ। ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਾਫ ਕੀਤੇ ਆ ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਕਾਊਂਟਰ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਵੇਗਾ ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇ। ਜਿਵੇਂ ਕਹਿ ਰਹੇ ਹਨ ਵਿਉਧਨ ਨਸ਼ਿਆਂ ਖਿਲਾਫ ਜਿਹੜਾ ਕਮਿਆਜਾ ਪੂਕਣਾ ਪੈਣਦਿਆ। ਉਹ ਜੀ ਬਹੁਤ ਵਾਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸੰ ਇਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ ਇਹ ਦੇਖੋ ਪਰਚਾ ਪੁਚਾ ਦਰਜ ਹੋਇਆ ਨਹੀਂ ਨਹੀਂ ਫਿਲਹਾਲ ਇਸ ਮਕਦਮੇ ਅਜੇ ਵੈਰੀਫਾਈ ਕਰਤੀ ਜਾਏਗੀ ਡੂੰਘਾਈ ਨਾਲ ਦੀ ਤਫਤੀਸ਼ ਕੀਤੀ ਜਾਏਗੀ